ਪ੍ਰੋਗਰਾਮ ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਹੈ ਜੀ। ਸਭ ਤੋਂ ਪਹਿਲਾਂ ਪਿਆਰ ਤੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਮੈਂ ਆਪਣੇ ਜ਼ਿਲ੍ਹੇ ਮੋਗੇ ਆਇਆ ਤੇ ਰਣਜੀਤ ਸਿੰਘ ਸੋਹਲ ਅੱਜ ਸਾਡੇ ਮਹਿਮਾਨ ਹੋਣਗੇ, ਜਿਹੜੇ ਆਰਟਿਸਟ ਨੇ। ਆਰਟਿਸਟ ਹੈਗੇ ਆ ਪੰਜਾਬੀ ਦਾ ਲਗਭਗ ਉਹ ਕਹਿੰਦੇ ਸੀ ਮੈਂ ਢਾਈ ਸੌ ਫੌਂਟ ਹੈ ਜਿਹੜਾ ਕੈਲੀਗ੍ਰਾਫੀ ਦੇ ਰੂਪ 'ਚ ਪੰਜਾਬੀਆਂ ਨੂੰ ਸਮਰਪਿਤ ਕਰ ਚੁੱਕਿਆ। ਤੇ ਉਹਨਾਂ ਦੀ ਕਲਾ ਤਸਵੀਰਾਂ ਰਾਹੀਂ, ਜਿਹੜੇ ਵੀਡੀਓ ਸ਼ਾਰਟ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਉਹਨਾਂ ਦੇ ਵਿਚਾਰ ਵੀ ਸਾਂਝੇ ਕਰਾਂਗੇ ਕਿ ਕੈਲੀਗ੍ਰਾਫੀ ਹੈ ਕੀ, ਇਹ ਭਾਸ਼ਾ ਨੂੰ ਪਸਾਰਨ ਦਾ, ਉਹਦੀ ਸੁੰਦਰੀਕਰਨ ਦਾ ਕਿਹੜਾ ਪੱਖ ਉਭਾਰਦੀ ਹੈ ਪੰਜਾਬੀ ਦੇ ਵਿੱਚ। ਉਹ ਕਹਿੰਦੇ ਕਿ ਜਿਹੜੇ ਹੋਰ ਭਾਸ਼ਾਵਾਂ ਦੇ ਵਿੱਚ ਬਹੁਤ ਸਾਰੇ ਫੌਂਟ ਮਿਲਦੇ ਆ, ਪੰਜਾਬੀ 'ਚ ਘੱਟ ਸੀਗੇ ਤੇ ਢਾਈ ਸੌ ਦੇ ਕਰੀਬ ਉਹਨਾਂ ਨੇ ਇਹਨਾਂ ਨੂੰ ਲੈ ਕੇ ਆਂਦਾ ਹੈਗਾ। ਸਾਰੇ ਜਿਹੜੇ ਕਲਾ ਦੇ ਤਰੀਕੇ ਆ ਉਹ ਵੀ ਪੁੱਛਾਂਗੇ, ਅੱਜ ਕੱਲ੍ਹ ਕੀ ਹਾਲ ਹੈ ਕਲਾ ਦਾ, ਲੋਕ ਸ਼ੌਕ ਰੱਖਦੇ ਆ ਨਹੀਂ ਰੱਖਦੇ, ਰੁਜ਼ਗਾਰ ਦਾ ਇਹਦੇ ਵਿੱਚ ਕੀ ਸੰਭਾਵਨਾਵਾਂ ਹੈ, ਇਹ ਸਾਰੀਆਂ ਗੱਲਾਂ ਜਾਣਦੇ ਹਾਂ। ਸਭ ਤੋਂ ਪਹਿਲਾਂ ਕਰਦੇ ਹਾਂ ਸਵਾਗਤ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਠੀਕ ਹੈ ਜੀ, ਬਹੁਤ ਵਧੀਆ, ਸ਼ੁਕਰ ਹੈ ਮਾਲਕ ਦਾ।
ਕੀ ਹਾਲ ਚਾਲ ਹੈ ਤੁਹਾਡਾ? ਇਹ ਸੁੰਦਰ ਲਿਖਾਈ, ਕੈਲੀਗ੍ਰਾਫੀ ਜਾਂ ਇਹ ਜੋ ਕਲਾ ਦਾ ਸ਼ੌਕ ਤੁਹਾਡੇ 'ਚ ਹੈ, ਇਹਨੇ ਕਿਵੇਂ ਜਨਮ ਲਿਆ?
ਜੀ। ਇਹ ਜੀ ਮੈਨੂੰ ਵੈਸੇ ਮੈਂ ਟੇਬਲ 'ਤੇ ਹੀ ਲਿਖਦਾ ਰਹਿੰਦਾ ਸੀ ਔਰ ਮੈਂ ਕੰਪਿਊਟਰ 'ਤੇ ਥੋੜ੍ਹੀ ਦੇਰ ਮੈਂ ਕੰਮ ਕਰਦਾ ਰਿਹਾ ਔਰ ਉਹ 'ਤੇ ਮੈਂ ਦੇਖਦਾ ਹੁੰਦਾ ਸੀ ਪੰਜਾਬੀ ਦੇ ਫੌਂਟ ਬਹੁਤ ਘੱਟ ਹੈ ਦੂਜੀਆਂ ਭਾਸ਼ਾਵਾਂ ਨਾਲੋਂ, ਜਿਵੇਂ ਇੰਗਲਿਸ਼ ਹੋ ਗਈ, ਹਿੰਦੀ ਹੋ ਗਈ ਜਾਂ ਹੋਰ ਭਾਸ਼ਾਵਾਂ ਹੋ ਗਈਆਂ।
ਜੀ ਜੀ ਦੂਜੀਆਂ ਭਾਸ਼ਾਵਾਂ ਨਾਲੋਂ।
ਔਰ ਮੇਰੇ ਮਨ 'ਚ ਸ਼ੌਕ ਜਾਗਿਆ ਵੀ ਪੰਜਾਬੀ ਦੇ ਫੌਂਟ ਨੂੰ ਕ੍ਰੀਏਟ ਕੀਤਾ ਜਾਵੇ, ਨਵੇਂ ਬਣਾਏ ਜਾਣ। ਇਸ ਕਰਕੇ ਮੇਰਾ ਸ਼ੌਕ ਥੋੜ੍ਹਾ ਤੋਂ ਜ਼ਿਆਦਾ ਹੁੰਦਾ ਗਿਆ ਇਸ ਪਾਸੇ, ਮੈਂ ਫਿਰ ਜ਼ਿਆਦਾ ਹੁੰਦਾ ਗਿਆ। ਟੇਬਲ ਤੋਂ ਲੈ ਕੇ ਫਿਰ ਮੈਂ ਮਤਲਬ ਕੈਲੀਗ੍ਰਾਫੀ ਕਰਨੀ ਸ਼ੁਰੂ ਕਰ ਦਿੱਤੀ ਉਸ ਤੋਂ ਉਪਰੰਤ।
ਕੈਲੀਗ੍ਰਾਫੀ ਨੂੰ ਜੇ ਪਰਿਭਾਸ਼ਿਤ ਕਰੀਏ ਆਪਾਂ, ਇਹ ਹੈ ਕੀ?
ਜੀ ਹਾਂਜੀ,
ਕੈਲੀਗ੍ਰਾਫੀ ਅਸੀਂ ਦੇਖਦੇ ਹਾਂ ਕਿ ਸੋਹਣੇ ਅੱਖਰ ਪਾਉਣੇ, ਜਾਂ ਤੁਸੀਂ ਹੁਣ ਢਾਈ ਸੌ ਤਰੀਕਿਆਂ ਦੇ ਨਾਲ ਪੈਂਤੀ ਨੂੰ ਸਾਡੀ ਨੂੰ ਲਿਖਦੇ ਹੋ, ਕੈਲੀਗ੍ਰਾਫੀ ਦੀ ਪਰਿਭਾਸ਼ਾ ਕੀ ਹੈ?
ਜੀ ਹਾਂਜੀ, ਜੀ। ਕੈਲੀਗ੍ਰਾਫੀ ਦੀ ਭਾਸ਼ਾ ਸ਼ੁਰੂ ਹੁੰਦੀ ਹੈ ਜੀ ਅੱਖਰਕਾਰੀ ਤੋਂ, ਸੁੰਦਰ ਲਿਖਾਈ ਤੋਂ। ਜਦੋਂ ਆਪਾਂ ਬੱਚਿਆਂ ਨੂੰ ਸੁੰਦਰ ਲਿਖਾਈ ਲਿਖਣੀ ਸ਼ੁਰੂ ਕਰਾਉਂਦੇ ਹਾਂ, ਉਹ 'ਤੇ ਇੱਕ ਜਾ ਕੇ ਸਟੈਪ ਖਤਮ ਹੋ ਜਾਂਦਾ ਵੀ ਇਹ ਸੁੰਦਰ ਲਿਖਾਈ ਇਸੇ ਤਰ੍ਹਾਂ ਹੀ ਲਿਖੀ ਜਾ ਸਕਦੀ ਹੈ ਜਿਸ ਤਰ੍ਹਾਂ ਤੁਸੀਂ ਅਖਬਾਰਾਂ 'ਚ ਦੇਖਦੇ ਹੋ ਜਾਂ ਕੰਪਿਊਟਰ 'ਚ ਦੇਖਦੇ ਹੋ। ਤਕਰੀਬਨ ਇੱਕ ਫੌਂਟ ਸਤਲੁਜ ਜਾਂ ਰਾਵੀ ਜਿਹੜਾ ਹੋ ਇਸ ਤਰ੍ਹਾਂ ਕਰਕੇ ਫੌਂਟ ਹੈ, ਉਹ ਇਸਤੇਮਾਲ ਕੀਤਾ ਜਾਂਦਾ ਜ਼ਿਆਦਾ ਤੌਰ 'ਤੇ।
ਔਰ ਇਹ ਉਸ ਤੋਂ ਅਗਲਾ ਸਟੈਪ ਜਿਹੜਾ ਹੈਗਾ ਉਹ ਹੈ ਕੈਲੀਗ੍ਰਾਫੀ, ਮਤਲਬ ਅੱਖਰਾਂ ਨੂੰ ਸੁੰਦਰ ਬਣਾਉਣਾ, ਆਪਣੇ ਹਿਸਾਬ ਨਾਲ ਬਣਾਉਣਾ, ਵੱਡੇ ਛੋਟੇ ਕਰਕੇ ਬਣਾਉਣਾ, ਜਾਂ ਉਹਨੂੰ ਗ੍ਰੈਫਿਟੀ 'ਚ ਬਣਾਉਣਾ ਜਾਂ ਉਹਨੂੰ ਟਾਈਪੋਗ੍ਰਾਫੀ 'ਚ ਬਣਾਉਣਾ। ਉਹ ਕੈਲੀਗ੍ਰਾਫੀ ਵੀ ਇਸੇ ਤਰ੍ਹਾਂ ਹੀ ਹੈ, ਜਿਸ ਨੂੰ ਤੁਸੀਂ ਉਹ ਅੱਖਰ ਨੂੰ ਤੁਸੀਂ ਬਾਰ-ਬਾਰ ਵੱਖਰੇ ਵੱਖਰੇ ਰੂਪ 'ਚ ਉਹਦਾ ਰੂਪ ਦੇ ਸਕਦੇ ਹੋ, ਉਹਨੂੰ ਅਸੀਂ ਕੈਲੀਗ੍ਰਾਫੀ ਕਹਿੰਦੇ ਹਾਂ।
ਤੁਸੀਂ ਹੁਣ ਤੱਕ ਕਿੰਨੇ ਤਰੀਕਿਆਂ 'ਚ ਜਾਂ ਕਿੰਨੇ ਲਹਿਜਿਆਂ 'ਚ ਪੈਂਤੀ ਨੂੰ ਲਿਖ ਚੁੱਕੇ ਹੋ?
ਮੈਂ ਜੀ ਹੁਣ ਤੱਕ ਢਾਈ ਸੌ ਤੋਂ ਉੱਪਰ ਫੌਂਟ ਕ੍ਰੀਏਟ ਕਰ ਚੁੱਕਿਆ ਹਾਂ ਔਰ ਅੱਜ ਤੱਕ ਮੈਂ ਜੋ ਵੀ ਬਣਾ ਰਿਹਾ ਉਹ ਸ਼ੁਰੂ ਤੋਂ ਲੈ ਕੇ ਹੁਣ ਤੱਕ ਤਕਰੀਬਨ ਮੈਨੂੰ ਸੱਤ ਅੱਠ ਸਾਲ ਹੋ ਗਏ ਇਸ ਕੰਮ ਕਰਦੇ ਨੂੰ, ਹੁਣ ਤੱਕ ਮੈਂ ਕੋਈ ਇੱਕ ਦੂਜੇ ਦੇ ਨਾਲ ਮਿਲਦਾ ਕੋਈ ਫੌਂਟ ਨਹੀਂ ਇਸਤੇਮਾਲ ਕੀਤਾ।
ਫੌਂਟ ਨਹੀਂ
ਹਰ ਵਾਰੀ ਮੈਂ ਬਣਾਵਾਂਗਾ, ਵੱਖਰਾ ਹੀ ਰੂਪ ਦੇ ਕੇ ਉਹਨੂੰ ਬਣਾਵਾਂਗਾ।
ਜਦੋਂ ਆਪਾਂ ਕੈਲੀਗ੍ਰਾਫੀ ਦੀ ਗੱਲ ਕਰਦੇ ਹਾਂ, ਇਹਦੇ ਵਿੱਚ ਮੈਂ ਤੁਹਾਨੂੰ ਦੇਖਿਆ ਕਿ ਹੋਰ ਵੀ ਅੱਗੇ ਇਹਦੀਆਂ ਜਿਹੜੀਆਂ ਸ਼ਾਖਾਵਾਂ ਨਿਕਲਦੀਆਂ, ਉਹਨਾਂ ਨੂੰ ਆਪਾਂ ਕੀ ਆਖਦੇ ਹਾਂ?
ਜੀ ਜੀ ਜੀ। ਸ਼ਾਖਾਵਾਂ ਤਾਂ ਉਹਨਾਂ ਨੂੰ ਇਸ ਹੀ ਕਹਿ ਸਕਦੇ ਹਾਂ ਵੀ ਉਹ ਜਿਹੜਾ ਪੇੜ ਲੱਗਿਆ ਜੀ, ਪੇੜ ਦੀਆਂ ਜਿਵੇਂ ਇਸ ਤਰ੍ਹਾਂ ਜੜ੍ਹਾਂ ਵੱਧਦੀਆਂ ਵੱਧਦੀਆਂ ਜਾਂਦੀਆਂ, ਇਸ ਤਰ੍ਹਾਂ ਇਹ ਸਮੁੰਦਰ ਹੈ, ਇਹਦਾ ਕੋਈ ਐਂਡ ਨਹੀਂ ਹੈ। ਇਸ ਤੋਂ ਜਿਸ ਤਰ੍ਹਾਂ ਤੁਸੀਂ ਜਿੰਨਾ ਕੁ ਪਾਣੀ ਤੁਸੀਂ ਬੁੱਕ 'ਚ ਭਰ ਲਓਗੇ, ਓਨਾ ਕੁ ਤੁਸੀਂ ਇਸਤੇਮਾਲ ਕਰ ਸਕਦੇ ਹੋ, ਲੇਕਿਨ ਤੁਹਾਡੇ ਅੰਦਰ ਕ੍ਰੀਏਟੀਵਿਟੀ ਹੋਣੀ ਚਾਹੀਦੀ ਹੈ ਕੁਛ ਕਰਨ ਦੀ, ਔਰ ਉਹ ਜੜ੍ਹਾਂ ਫਿਰ ਤੁਸੀਂ ਜਿਸ ਤਰ੍ਹਾਂ ਮਰਜ਼ੀ ਜਿੰਨੀਆਂ ਮਰਜ਼ੀ ਫੈਲਾ ਸਕਦੇ ਹੋ। ਪੰਜਾਬੀ ਲਈ ਤੁਸੀਂ ਜਿੰਨਾ ਮਰਜ਼ੀ ਕੰਮ ਕਰ ਸਕਦੇ ਹੋ। ਸੁਣਨ 'ਚ ਇਹ ਆਉਂਦਾ ਵੀ ਪੰਜਾਬੀ ਲਈ ਬਹੁਤ ਅੱਖਰ ਹੈ ਨਹੀਂ, ਇਹ ਕੰਮ ਕਰਨ ਵਾਲਾ ਹੈ ਨਹੀਂ ਗਾ। ਕੰਮ ਕਰਨ ਵਾਲੇ ਵੀ ਬਹੁਤ ਹੈਗੇ, ਲੇਕਿਨ ਕਰਵਾਉਣ ਵਾਲੇ ਬਹੁਤ ਘੱਟ ਨੇ।
ਕਿਆ ਬਾਤ।
ਹਾਂਜੀ
ਇੱਥੇ ਮੈਂ ਆਉਣਾ ਸੀ ਵੀ ਸ਼ੌਕ ਤਾਂ ਹੈਗਾ, ਜਦੋਂ ਕੈਲੀਗ੍ਰਾਫੀ ਨੂੰ ਜਦੋਂ ਤੁਸੀਂ ਬਾਹਰ ਲੈ ਕੇ ਆਉਂਦੇ ਹੋ ਤਾਂ ਕੌਣ ਲੋਕ ਹੈਗੇ ਜਿਹੜੇ ਕੈਲੀਗ੍ਰਾਫੀ ਦੇ ਸ਼ੌਕੀਨ ਹੈ ਜਾਂ ਕਿਸ ਤਰ੍ਹਾਂ ਦੀ ਕੈਲੀਗ੍ਰਾਫੀ ਕਰਵਾਈ ਜਾਂਦੀ ਹੈ?
ਜੀ ਜੀ ਹਾਂਜੀ। ਨਹੀਂ ਜੀ, ਇਹ ਆਪਦੇ ਮਨ ਦਾ ਸ਼ੌਕ ਹੈ। ਜਿਹੜਾ ਤੁਸੀਂ ਸਵਾਲ ਕੀਤਾ ਵੀ ਕਿਸ ਤਰ੍ਹਾਂ ਦੀ ਕੈਲੀਗ੍ਰਾਫੀ ਕਰਵਾਈ ਜਾਂਦੀ ਹੈ ਹਾਂਜੀ, ਰੁਜ਼ਗਾਰ ਦੇ ਤੌਰ 'ਤੇ ਤੁਸੀਂ ਦੇਖੋ ਵੀ ਸਾਹੀ ਚਿੱਠੀ ਜਾਂ ਕੋਈ ਕਾਰਡ ਲਿਖਣਾ, ਕੋਈ ਵਿਆਹ ਸ਼ਾਦੀ ਦੇ ਨਾਮ ਲਿਖਣੇ ਹੈ ਜਾਂ ਕੁਛ ਹੋਰ ਕਰਨੇ ਹੈ, ਮੀਆਂ ਬੀਬੀ ਦੇ ਨਾਮ ਲਿਖਣੇ ਹੈ, ਇਸ ਤਰ੍ਹਾਂ ਕਰਕੇ ਇਸ ਤਰ੍ਹਾਂ ਕਰਕੇ ਰੁਜ਼ਗਾਰ ਵੀ ਹੈ ਇਸ ਦੇ ਵਿੱਚ, ਲੇਕਿਨ ਹਜੇ ਓਨਾ ਵਧਿਆ ਫੁੱਲਿਆ ਨਹੀਂ ਹੈ ਜਿੰਨਾ ਹੋਣਾ ਚਾਹੀਦਾ ਇਹਨੂੰ।
ਰੁਜ਼ਗਾਰ ਦੇ ਤੌਰ ਤੇ ਦੇਖੀਏ। ਜੀ
ਹਾਂਜੀ, ਅਤੇ ਇਹਦੇ ਵਿੱਚ ਕਲਮ ਦਾ ਇਸਤੇਮਾਲ ਜਾਂ ਪੈਨ ਦਾ ਇਸਤੇਮਾਲ ਜਾਂ ਕੈਲੀਗ੍ਰਾਫੀ ਪੈਨ ਦੇ ਇਸਤੇਮਾਲ, ਇਹਨਾਂ 'ਚ ਸਾਰਿਆਂ ਚੀਜ਼ਾਂ ਦਾ ਇਸਤੇਮਾਲ ਹੋ ਕੇ ਇਹ ਚੀਜ਼ਾਂ ਗਾਂਹ 'ਤੇ ਗਾਂਹ ਤੁਰਦੀਆਂ ਨੇ।
ਜੀ। ਤੁਹਾ ਤੁਸੀਂ ਕਿੱਥੋਂ ਸਿੱਖਿਆ? ਖੁਦ ਹੀ ਆਪਣੇ ਚੋਂ ਕ੍ਰੀਏਸ਼ਨ ਹੋਈ, ਕੋਈ ਕੁਦਰਤ ਮਿਹਰਬਾਨ ਹੋਈ ਜਾਂ ਤੁਹਾਡਾ ਕੋਈ ਰਾਹਨੁਮਾ ਹੈ?
ਨਹੀਂ, ਦੇਖੋ ਜੀ, ਗੁਰੂ ਸਾਹਿਬ ਹੀ ਮੇਰੇ ਰਹਿਨੁਮਾ ਨੇ ਅਤੇ ਮੈਂ ਕਿਤੋਂ ਨਹੀਂ ਸਿੱਖਿਆ।
ਹੂੰ ਹੂੰ
ਮੈਨੂੰ ਸ਼ੌਕ ਸੀ ਜ਼ਰੂਰ ਵੀ ਸੁੰਦਰ ਅੱਖਰ ਹੋਣੇ ਚਾਹੀਦੇ ਹੈ, ਔਰ ਉਹ ਜਿਵੇਂ ਕਹਿੰਦੇ ਆ ਬੂਟਾ ਫਲਦਾ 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 ਫਲ ਬਣ ਗਿਆ, ਅਤੇ ਇਸ ਤਰ੍ਹਾਂ ਕਰਕੇ ਮੈਨੂੰ ਸ਼ੌਕ ਇਹ ਆਪ ਹੀ ਹੋਇਆ ਔਰ ਇਹ ਹੁਣ ਜਨੂੰਨ ਤੱਕ ਪਹੁੰਚ ਗਿਆ ਇਸ 'ਚ।
ਕਿਆ ਬਾਤ।
ਹਾਂਜੀ
ਇਹ ਤੋਂ ਬਿਨਾਂ ਮੈਂ ਤੁਹਾਡੇ ਪ੍ਰੋਫਾਈਲ ਦੇ ਵਿੱਚ ਦੇਖਿਆ ਕਿ ਤੁਸੀਂ ਫਰੈਸ਼ ਫਲਾਵਰਸ ਨੇ ਜਿਹੜੇ, ਉਹਨਾਂ ਦੇ ਡਿਜ਼ਾਈਨਸ ਜਿਹੜੇ ਬਣਾਉਂਦੇ ਹੋ, ਉਹ ਉਹਨੂੰ ਆਪਾਂ ਜੇ ਭਾਸ਼ਾਈ ਰੂਪ 'ਚ ਦੇਖੀਏ ਤਾਂ ਉਹਨਾਂ ਨੂੰ ਕੀ ਕਹਿੰਦੇ ਆ ਤੇ ਇਹ ਇਹ ਸ਼ੌਕ ਕਿਵੇਂ ਪਿਆ ਤੁਹਾਨੂੰ?
ਜੀ, ਜੀ।
ਇਹ ਵੀ ਸ਼ੌਕ ਜੀ ਇਸ ਤਰ੍ਹਾਂ ਸੀ ਵੀ ਮੈਂ ਸਮਾਧ ਭਾਈ ਗੁਰਦੁਆਰਾ ਸਾਹਿਬ ਜਾਂਦਾ ਹੁੰਦਾ ਸੀ, ਉੱਥੇ ਫਲਾਵਰਾਂ ਨੂੰ ਇਸ ਤਰ੍ਹਾਂ ਕਰਕੇ ਮਤਲਬ ਸਿੱਧਾ ਹੀ ਸਿੱਟ ਦਿੰਦੇ ਸੀ ਵੀ ਕੋਈ ਚਲੋ ਬਈ ਫੁੱਲ ਸੋਹਣੇ ਲੱਗਣਗੇ। ਮੇਰੇ ਮਨ 'ਚ ਆਇਆ ਵੀ ਕਿਉਂ ਨਾ ਇਹਨਾਂ ਨੂੰ ਵੀ ਸੁੰਦਰ ਤਰੀਕੇ ਨਾਲ ਲਿਖਿਆ ਜਾਵੇ। ਔਰ ਹਾਂਜੀ, ਔਰ ਉਹਨਾਂ ਦੀ ਮੈਂ ਜਿਵੇਂ ਕਹਿੰਦੇ ਥ੍ਰੀ ਡੀ ਬਣਾਉਣੀ ਸ਼ੁਰੂ ਕਰਤੀ, ਥ੍ਰੀ ਡੀ 'ਚ ਡਿਜ਼ਾਈਨ ਬਣਾਉਣਾ ਸ਼ੁਰੂ ਕਰਤਾ ਉਹਨਾਂ ਦਾ।
ਯਾਨੀ ਗੁਰੂ ਸਾਹਿਬ ਦੇ ਸਾਹਮਣੇ ਜੀ।
ਔਰ ਹੁਣ ਉਹ ਤਕਰੀਬਨ ਇੱਕ ਹਜ਼ਾਰ ਸਕੁਏਅਰ ਫੁੱਟ 'ਚ ਹੁੰਦਾ ਜਿਹੜਾ ਮੈਂ ਉਹ ਕੰਮ ਕਰਦਾ, ਅਤੇ ਹਰ ਸਾਲ ਮੈਂ ਉਹ ਕੰਮ ਕਰਕੇ ਆਉਂਦਾ। ਅਤੇ ਇੱਕ ਹਜ਼ਾਰ ਸਕੁਏਅਰ ਫੁੱਟ ਦੇ ਵਿੱਚ ਤਕਰੀਬਨ ਸਾਢੇ ਤਿੰਨ ਕੁਇੰਟਲ ਫੁੱਟ, ਸਾਢੇ ਤਿੰਨ ਸੌ ਕਿੱਲੋ ਫੁੱਲ ਲੱਗਦੇ ਹੈ, ਜਿਹੜੇ ਉਹ ਫਿਰ ਮੈਂ ਦੱਸਦਾ ਵੀ ਕਿੱਥੇ ਕਿੱਥੇ ਕਿਵੇਂ ਕਿਵੇਂ ਕਿਹੜਾ ਕਿਹੜਾ ਫੁੱਲ ਲੱਗਣਾ, ਕਿਸ ਤਰ੍ਹਾਂ ਉਹ ਡਿਜ਼ਾਈਨ ਮੈਂ ਆਪ ਖੁਦ ਤਿਆਰ ਕਰਦਾ।
ਅੱਛਾ ਜੀ, ਜਦੋਂ ਇਹ ਕੈਲੀਗ੍ਰਾਫੀ ਦੀ ਗੱਲ ਬਾਹਰ ਆਉਂਦੀ ਹੈ, ਸੁੰਦਰ ਲਿਖਾਈ ਵਰਕਸ਼ਾਪਾਂ ਹੁੰਦੀਆਂ ਸੀ ਬੱਚਿਆਂ ਨੂੰ, ਹੁਣ ਤਾਂ ਘੱਟ ਹੋ ਗਿਆ ਕਿਉਂਕਿ ਇੰਟਰਨੈਟ ਦਾ ਯੁੱਗ ਆ ਗਿਆ, ਟੱਚ ਫੋਨ ਆ ਗਏ, ਟੈਬਸ ਆ ਗਈਆਂ, ਉਹਨਾਂ ਤੇ ਸੁੰਦਰ ਲਿਖਾਈ ਵਾਸਤੇ ਤੁਸੀਂ ਕੀ ਸੁਜੈਸ਼ਨ ਦਿਓਗੇ?
ਜੀ ਹਾਂਜੀ ਜੀ ਜੀ। ਸੁੰਦਰ ਲਿਖਾਈ ਵਾਸਤੇ ਹੈ ਜੀ ਹੁਣ ਉਤਸ਼ਾਹ ਬਹੁਤ ਵੱਧ ਰਿਹਾ ਹੈ।
ਅੱਛਾ, ਦੁਬਾਰਾ ਵੱਧ ਰਿਹਾ।
ਹਾਂਜੀ, ਬਹੁਤ ਜ਼ਿਆਦਾ ਵੱਧ ਰਿਹਾ ਹੈ। ਔਰ ਤੁਸੀਂ ਸ਼ਾਇਦ ਤੁਹਾਨੂੰ ਇਹ ਨਹੀਂ ਪਤਾ ਵੀ ਇਹ ਤਾਂ ਹੁਣ ਸਕੂਲਾਂ ਦੇ ਵਿੱਚ ਹੀ, ਮੈਂ ਤਾਂ ਇੱਕ ਇੱਕ ਸਬਜੈਕਟ ਵੀ ਲਿਖਿਆ ਸੀ ਵੀ ਸਕੂਲਾਂ ਦੇ ਵਿੱਚ ਇਹ ਬਕਾਇਦਾ ਤੌਰ 'ਤੇ ਸਬਜੈਕਟ ਹੋਣਾ ਚਾਹੀਦਾ, ਇੱਕ ਪੀਰੀਅਡ ਹੋਣਾ ਚਾਹੀਦਾ ਜਿਹਦੇ ਵਿੱਚ ਸੁੰਦਰ ਲਿਖਾਈ ਅਤੇ ਕੈਲੀਗ੍ਰਾਫੀ ਬਾਰੇ ਦੱਸਿਆ ਜਾਣਾ ਚਾਹੀਦਾ, ਇੱਕ ਟੀਚਰ ਹੋਣਾ ਚਾਹੀਦਾ। ਇਸ ਕਰਕੇ ਹਜੇ ਸਰਕਾਰ ਤੱਕ ਗੱਲ ਨਹੀਂ ਪਹੁੰਚੀ ਹੈ, ਹੋ ਸਕਦਾ ਤੁਹਾਡੇ ਤੱਕ, ਤੁਹਾਡੇ ਥਰੂ ਸਰਕਾਰ ਤੱਕ ਵੀ ਇਹ ਗੱਲ ਪਹੁੰਚ ਜਾਵੇ।
ਜੀ,
ਅਤੇ ਮੈਂ ਆਪਣਾ ਜਿਹੜੇ ਸਪੀਕਰ ਸਾਹਿਬ ਨੇ ਕੁਲਤਾਰ ਸਿੰਘ ਜੀ, ਉਹਨਾਂ ਨੂੰ ਉਹਨਾਂ ਦਾ ਨਾਮ ਲਿਖ ਕੇ ਦਿੱਤਾ ਸੀ ਔਰ ਉਹਨਾਂ ਨਾਲ ਵੀ ਇਹ ਜ਼ਿਕਰ ਕੀਤਾ ਸੀ ਵੀ ਇਹ ਕੰਮ ਤੁਸੀਂ ਜ਼ਰੂਰ ਕਰਾਓ, ਔਰ ਉਹਨਾਂ ਨੇ ਹੰ ਹੁੰਗਾਰਾ ਭਰਿਆ ਸੀ। ਬਾਕੀ ਦੇਖੋ ਜੀ, ਹੌਲੀ ਹੌਲੀ ਹੁੰਦੇ ਆ ਕੰਮ।
ਕਿਆ ਬਾਤ ਹੈ।
ਹਾਂਜੀ
ਅੱਛਾ, ਜਦੋਂ ਇਸ ਜਿਹੜੀ ਕੈਲੀਗ੍ਰਾਫੀ ਦੀ ਆਰਟ ਨੂੰ ਤੁਸੀਂ ਅੱਗੇ ਲੈ ਕੇ ਗਏ ਹੋ, ਪੰਜਾਬ ਜਿਹੜੀ ਸਾਹਿਤ ਅਕੈਡਮੀ ਹੈ ਉਹਨੇ ਵੀ ਤੁਹਾਨੂੰ ਸਨਮਾਨ ਦਿੱਤਾ ਹੈ, ਇਸ ਚੀਜ਼ ਨੂੰ ਅੱਗੇ ਵਧਾਉਣ ਲਈ ਸਾਹਿਤ ਅਕੈਡਮੀ ਜਾਂ ਹੋਰ ਅਦਾਰੇ ਕੀ ਉਪਰਾਲੇ ਕਰ ਰਹੇ ਆ?
ਜੀ ਜੀ ਹਾਂਜੀ। ਦੇਖੋ ਜੀ, ਜਿਹੜੇ ਤਾਂ ਸਾਹਿਤ ਅਕੈਡਮੀ ਵਾਲੇ ਆ ਜਾਂ ਭਾਸ਼ਾ ਪ- ਵਿਭਾਗ ਪੰਜਾਬ ਵਾਲੇ ਨੇ, ਔਰ ਉਹ ਵੀ ਹੁਣ ਇਸ ਪਾਸੇ, ਕਿਉਂ ਪਹਿਲਾਂ ਤਾਂ ਇਹ ਸੀ ਵੀ ਕਿਸੇ ਨੇ ਕਿਤਾਬਾਂ ਲਿਖਤੀਆਂ, ਸਾਹਿਤਕਾਰ ਨਾਲ ਜ਼ਿਆਦਾ ਜੁੜਦੇ ਸੀਗੇ।
ਤੁਰੇ ਆ।
ਹੁਣ ਜਿਹੜੇ ਉਹ ਹੈ ਕੈਲੀਗ੍ਰਾਫਰਾਂ ਨਾਲ ਵੀ ਜ਼ਿਆਦਾ ਜੁੜਨਾ ਸ਼ੁਰੂ ਹੋ ਗਏ ਹੈ ਔਰ ਉਹ ਇਹ ਕੰਮ ਨੂੰ ਉਤਸ਼ਾਹ ਦੇ ਰਹੇ ਹੈ, ਕਾਫੀ ਜ਼ਿਆਦਾ ਉਤਸ਼ਾਹ ਦੇ ਰਹੇ ਹੈ। ਔਰ ਮੈਂ ਸਾਰਿਆਂ ਦਾ ਧੰਨਵਾਦੀ ਹਾਂ ਉਹਨਾਂ ਦਾ, ਪੰਜਾਬ ਸਾਹਿਤ ਅਕਾਦਮੀ ਵਾਲਿਆਂ ਦਾ, ਸਰਦਾਰ ਕੁਲਦੀਪ ਸਿੰਘ ਦੀਪ ਪਟਿਆਲੇ ਵਾਲੇ, ਉਹ ਉਹਨਾਂ ਨੂੰ ਇਹ ਕੰਮ ਸ਼ੁਰੂ ਉਹਨਾਂ ਨੇ ਕਰਵਾਇਆ ਸਾਰਿਆਂ ਤੋਂ। ਸਾਰੇ ਕੈਲੀਗ੍ਰਾਫਰਾਂ ਨੂੰ ਸੱਦ ਕੇ ਉਹਨਾਂ ਨੇ ਸਨਮਾਨ ਦਿੱਤੇ ਹੈ, ਸਤਿਕਾਰ ਕੀਤਾ ਉਹਨਾਂ ਦਾ। ਔਰ ਉਹਨਾਂ ਚੋਂ ਤੇਰ੍ਹਾਂ ਜਿਹੜੇ ਰਤਨ ਵੀ ਚੁਣੇ ਸੀ, ਜਿਨ੍ਹਾਂ ਚੋਂ ਮੇਰਾ ਨਾਂ ਵੀ ਆਇਆ ਸੀ। ਔਰ ਉਸ ਤੋਂ ਉਪਰੰਤ ਫਿਰ ਹੋਰ ਵੀ ਪ੍ਰੋਗਰਾਮ ਹੁੰਦੇ ਰਹੇ, ਜਿਨ੍ਹਾਂ ਚੋਂ ਮੈਨੂੰ ਪਹਿਲੇ ਨੰਬਰ 'ਤੇ ਕੱਢ ਦਿੱਤਾ ਗਿਆ। ਮੈਂ ਸ਼ੁਕਰਗੁਜ਼ਾਰ ਹਾਂ ਸਾਰਿਆਂ ਦਾ, ਔਰ ਉਤਸ਼ਾਹ ਇਸ ਚੀਜ਼ ਦਾ ਬਹੁਤ ਹੀ ਜ਼ਿਆਦਾ ਵੱਧ ਰਿਹਾ ਹੈ
ਤੁਹਾਡੇ ਤੱਕ ਇਹ ਕਲਾ ਤੁਹਾਡੇ 'ਚ ਆ ਗਈ, ਤੁਸੀਂ ਇਹਨੂੰ ਅੱਗੇ ਲਿਜਾਣ ਵਾਸਤੇ ਜਾਂ ਬੱਚਿਆਂ 'ਚ ਜਾਂ ਟੀਚਰਾਂ ਦੇ ਵਿੱਚ ਜਾਂ ਲਿਜਾਣ ਵਾਸਤੇ ਕੀ ਕਰਨ ਦੀ ਲੋੜ ਹੈ, ਜਾਂ ਤੁਸੀਂ ਕੀ ਕਰ ਰਹੇ ਹੋ?
ਜੀ। ਅਸੀਂ ਜੀ ਇਹਦੇ ਵਾਸਤੇ ਵੱਖਰੇ ਵੱਖਰੇ ਸਕੂਲਾਂ 'ਚ ਕੈਂਪ ਲਗਾਉਂਦੇ ਹਾਂ।
ਜਿਹੜਾ ਚਾਰ ਦਿਨ ਦਾ ਕੈਂਪ ਹੁੰਦਾ ਔਰ ਦੋ ਦੋ ਘੰਟੇ ਦਾ ਕੈਂਪ ਹੁੰਦਾ ਹੈ। ਉਹ 'ਚ ਸਭ ਤੋਂ ਪਹਿਲਾਂ ਅਸੀਂ ਸੁੰਦਰ ਲਿਖਾਈ ਬਾਰੇ ਦੱਸਦੇ ਹਾਂ ਵੀ ਸੁੰਦਰ ਲਿਖਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ। ਉਸ ਤੋਂ ਨੈਕਸਟ ਸਟੈਪ ਜਿਹੜਾ ਹੁੰਦਾ ਕੈਲੀਗ੍ਰਾਫੀ, ਅਸੀਂ ਉੱਥੇ ਦੱਸਦੇ ਹਾਂ ਕੈਲੀਗ੍ਰਾਫੀ। ਔਰ ਸੁੰਦਰ ਲਿਖਾਈ ਤੋਂ ਪਹਿਲਾਂ ਕੈਲੀਗ੍ਰਾਫੀ ਬੱਚੇ ਜਲਦੀ ਸਿੱਖ ਰਹੇ ਹੈ।
ਅੱਛਾ ਜੀ।
ਹਾਂਜੀ, ਉਤਸ਼ਾਹ ਉਹਨਾਂ ਦਾ ਇੰਨਾ ਜ਼ਿਆਦਾ ਹੈ, ਉਹਨਾਂ ਨੂੰ ਜੇ ਤੁਸੀਂ ਕਹੋ ਕਿ ਕੈਲੀਗ੍ਰਾਫੀ 'ਚ ਇਸ ਤਰ੍ਹਾਂ ਕਰਕੇ ਲਿਖੋ, ਉਹ ਤੁਹਾਨੂੰ ਉਸੇ ਹੀ ਟਾਈਮ ਲਿਖ ਕੇ ਦਿਖਾ ਦੇਣਗੇ। ਅਸੀਂ ਉਹਨਾਂ ਨੂੰ ਪੈਨ ਪ੍ਰੋਵਾਈਡ ਕਰਦੇ ਹਾਂ ਔਰ ਵਰਕਬੁੱਕ ਪ੍ਰੋਵਾਈਡ ਕਰਦੇ ਹਾਂ ਔਰ ਉਹ ਖਾਣ ਪੀਣ ਦਾ ਪ੍ਰਬੰਧ ਵੀ ਅਸੀਂ ਕਰਦੇ ਹਾਂ, ਸਾਰਾ ਕੁਛ ਅਸੀਂ ਕਰਦੇ ਹਾਂ। ਉਹਨਾਂ ਤੋਂ ਕੋਈ ਅਸੀਂ ਫੀਸ ਨਹੀਂ ਲੈਂਦੇ, ਕੋਈ ਕੁਛ ਨਹੀਂ ਕਰਦੇ। ਔਰ ਇਹ ਕੈਂਪ ਅਸੀਂ ਸਾਲ 'ਚ ਦੋ ਵਾਰੀ ਲਗਾ ਰਹੇ ਹਾਂ।
ਜੀ।
ਹੁਣ ਵੀ ਇਸ ਜੂਨ ਮਹੀਨੇ 'ਚ ਲਗਾਇਆ ਗਿਆ ਸੀਗਾ ਖਾਲਸਾ ਸਕੂਲ 'ਚ, ਅਤੇ ਇਹ ਕੈਂਪ ਨੂੰ ਅਸੀਂ ਜਾਰੀ ਰੱਖਾਂਗੇ।
ਇੱਕ ਨਾ ਮੈਂ ਤੁਹਾਡੀਆਂ ਤਸਵੀਰਾਂ ਦੇਖੀਆਂ ਪੇਂਟ ਕੀਤੀਆਂ ਵੀਆਂ, ਉਹ ਐਂ ਲੱਗਦਾ ਬਰੱਸ਼ ਨਾਲ ਕੀਤੀਆਂ।
ਜੀ
ਮੈਂ ਇਹ ਇਹ ਜਿਹੜਾ ਤੁਹਾਡਾ ਆਰਟ ਵਰਕ ਹੈ, ਪੈਨਸਲ ਤੇ ਡਿਪੈਂਡ ਹੈ ਕਿ ਬਰੱਸ਼ ਤੇ?
ਸਰ ਜੀ, ਇਹ ਮੈਂ ਸਾਰੀ ਚੀਜ਼ ਦਾ ਇਸਤੇਮਾਲ ਕਰਦਾ ਹਾਂ।
ਅੱਛਾ ਜੀ।
ਇਹ 'ਚ ਮੈਂ ਪੈਨਸਲ ਦਾ ਵੀ ਇਸਤੇਮਾਲ ਕਰਦਾ, ਕਲਰਡ ਪੈਨਸਲ ਦਾ, ਔਰ ਇਹਦੇ 'ਚ ਐਕਰੈਲਿਕ ਕਲਰ ਵੀ ਇਸਤੇਮਾਲ ਕਰਦਾ। ਇਹਦੇ 'ਚ ਹਰ ਤਰ੍ਹਾਂ ਦੀ ਚੀਜ਼ ਮੈਂ ਕੈਲੀਗ੍ਰਾਫਰ ਕੈਲੀਗ੍ਰਾਫੀ ਪੈਨ ਵੀ ਇਸਤੇਮਾਲ ਕਰਦਾ। ਮੈਂ ਕੋਈ ਚੀਜ਼ ਨਹੀਂ ਛੱਡੀ ਜਿਹੜੀ ਇਸਤੇਮਾਲ ਨਾ ਕਰਦਾ ਹਾਂ। ਹਰ ਚੀਜ਼ ਨੂੰ ਵੱਖਰੇ ਵੱਖਰੇ ਤੌਰ 'ਤੇ ਜਿਸ ਤਰ੍ਹਾਂ ਦੀ ਉਹ ਚੀਜ਼ ਹੁੰਦੀ ਹੈ, ਉਸੇ ਤਰ੍ਹਾਂ ਦੀ ਉਸ ਚੀਜ਼ 'ਚ ਇਸਤੇਮਾਲ ਮੈਂ ਕਰਦਾ।
ਬਹੁਤ ਸਾਰੇ ਲੋਕਾਂ ਦੇ ਮਨ 'ਚ ਇੱਕ ਨੈਗੇਟਿਵ ਸਵਾਲ ਵੀ ਆਉਂਦਾ ਵੀ ਸ਼ਾਇਦ ਯਾਰ ਕੰਪਿਊਟਰ 'ਚੋਂ ਕੱਢ ਲੈਂਦੇ ਹੋਣ। ਇਸ ਗੱਲ ਨੂੰ ਆਪਾਂ ਕਿਵੇਂ ਨਿਆਂ ਦਵਾਵਾਂਗੇ ਕਿ ਢਾਈ ਸੌ ਜਿਹੜਾ ਫੌਂਟ ਤੁਸੀਂ ਤਿਆਰ ਕੀਤਾ ਹੈ, ਉਹ ਉਹ ਤੁਹਾਡੀ ਖੁਦ ਦੀ ਨਿੱਜੀ ਕ੍ਰੀਏਸ਼ਨ ਹੈ?
ਸਰ ਜੀ, ਗੱਲ ਇਹ ਹੈ ਵੀ ਤੁਸੀਂ ਆਮ ਤੌਰ 'ਤੇ ਦੇਖਿਆ ਵੀ ਇੰਗਲਿਸ਼ ਦੇ ਫੌਂਟ ਬਹੁਤ ਨੇ, ਪੰਜਾਬੀ ਦੇ ਫੌਂਟ ਗਿਣਵੇਂ ਹੀ ਨੇ, ਜਾਂ ਕਹਿ ਦਈਏ ਵੀ ਇਟੈਲਿਕ, ਉਸੇ ਚੀਜ਼ ਨੂੰ ਅਸੀਂ ਇਟੈਲਿਕ ਕਰ ਲੈਂਦੇ ਹਾਂ, ਉਸੇ ਨੂੰ ਕਰਸਿਵ ਕਹਿ ਦਿੰਦੇ ਹਾਂ, ਉਸੇ ਨੂੰ ਉਹ ਫੌਂਟ ਨੂੰ ਇੱਕ ਨੂੰ ਇੱਧਰ ਨੂੰ ਟੇਢਾ ਕਰ ਲਿਆ, ਉੱਧਰ ਨੂੰ ਟੇਢਾ ਕਰ ਲਿਆ, ਫੌਂਟ ਇੱਕੋ ਹੀ ਹੁੰਦਾ ਉਹ।
ਜੀ। ਜੀ।
ਲੇਕਿਨ ਪੰਜਾਬੀ 'ਚ ਫੌਂਟ ਤੁਹਾਨੂੰ ਨਹੀਂ ਮਿਲਣਗੇ। ਜਿੰਨੀ ਵੀ ਮੇਰੀ ਕੈਲੀਗ੍ਰਾਫੀ ਹੁਣ ਤੱਕ ਕੀਤੀ ਗਈ ਹੈ, ਉਹਦੇ 'ਚ ਇੱਕ ਫੌਂਟ ਵੀ ਤੁਹਾਨੂੰ ਕੰਪਿਊਟਰ 'ਚੋਂ ਨਹੀਂ ਮਿਲੇਗਾ। ਇਹ ਸਿਰਫ ਆਪ ਦੀ ਕ੍ਰੀਏਸ਼ਨ ਹੈ, ਗੁਰੂ ਸਾਹਿਬ ਦੀ ਕਿਰਪਾ ਹੈ।
ਜੀ।
ਹਾਂਜੀ, ਕੋਈ ਵੀ ਫੌਂਟ ਤੁਹਾਨੂੰ, ਹਾਂਜੀ, ਢਾਈ ਸੌ ਤੋਂ ਉੱਪਰ।
ਢਾਈ ਸੌ ਦਾ ਢਾਈ ਸੌ ਕੋਈ ਵੀ ਤੁਹਾਨੂੰ।
ਹੁਣ ਤਾਂ ਮੈਂ ਹਰ ਵਾਰੀ ਹੀ ਨਵਾਂ ਫੌਂਟ, ਔਰ ਮੈਨੂੰ ਖੁਦ ਨੂੰ ਨਹੀਂ ਪਤਾ ਹੁੰਦਾ ਵੀ ਮੈਂ ਕਿਹੜਾ ਫੌਂਟ ਇਸ ਹੁਣ ਕ੍ਰੀਏਟ ਕਰ ਰਿਹਾ।
ਅੱਛਾ ਜੀ।
ਹਾਂਜੀ
ਇਹ ਸਾਰੀ ਕਹਾਣੀ ਨੂੰ ਜੇਕਰ ਦੇਖੀਏ ਤਾਂ, ਇਸ ਸਾਰੇ ਆਰਟ ਨੂੰ ਜੇਕਰ ਦੇਖੀਏ ਤਾਂ, ਜੇ ਕਿਸੇ ਨੂੰ ਸਿੱਖਣਾ ਹੈ ਜਾਂ ਕਿਸੇ ਨੂੰ ਸ਼ੌਕ ਹੈਗਾ ਤਾਂ ਸਭ ਤੋਂ ਕਿਹੜੀ ਚੀਜ਼ ਹੈਗੀ ਹੈ ਤੁਹਾਡੇ 'ਚ ਹੋਣੀ ਚਾਹੀਦੀ ਹੈ?
ਜੀ। ਇਹ ਜੀ ਇਹ ਖੇਡ ਜਿਸ ਨੂੰ ਆਪਾਂ ਕਹਿ ਸਕਦੇ ਕੈਲੀਗ੍ਰਾਫੀ ਦੀ ਖੇਡ, ਇਹਦੇ ਲਈ ਮੈਡੀਟੇਸ਼ਨ ਹੋਣਾ ਜੋ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਟਿਕ ਕੇ ਬੈਠ ਕੇ ਕੰਮ ਨਹੀਂ ਕਰ ਸਕਦੇ ਤਾਂ ਤੁਸੀਂ ਕੈਲੀਗ੍ਰਾਫੀ ਨਹੀਂ ਕਰ ਸਕਦੇ। ਇਹਦੇ ਲਈ ਟਿਕ ਕੇ ਬੈਠਣਾ, ਹੁਣ ਮੈਂ ਜਦੋਂ ਕੋਈ ਕੰਮ ਕਰਦਾ ਛੇ ਛੇ ਸੱਤ ਸੱਤ ਘੰਟੇ ਲਗਾਤਾਰ ਬੈਠਾ ਰਹਿੰਦਾ।
ਔਰ ਮੈਨੂੰ ਕੋਈ ਇਸ ਚੀਜ਼ ਤੋਂ ਕੋਈ ਥਕਾਵਟ ਨਹੀਂ ਹੁੰਦੀ।
ਹੂੰ ਹੂੰ
ਔਰ ਇਹ ਕੰਮ ਤੁਸੀਂ ਤਾਂ ਹੀ ਕਰ ਸਕਦੇ ਹੋ, ਲਿਖਣ ਨੂੰ ਤਾਂ ਠੀਕ ਹੈ ਬੰਦੇ ਫਟਾਫਟ ਲਿਖੀ ਜਾਂਦੇ ਹੈ, ਲੇਕਿਨ ਇੱਕ ਬਹੁਤ ਹੀ ਉਹਨੂੰ ਬਰੀਕੀ ਤੱਕ ਲੈ ਕੇ ਜਾਣ ਲਈ ਤੁਹਾਨੂੰ ਖੁਦ ਨੂੰ ਵੀ ਉਹਦੇ ਵਿੱਚ ਡੀਪਲੀ ਜਾਣਾ ਪਏਗਾ, ਇਹ ਜ਼ਰੂਰੀ ਹੈ।
ਜੀ, ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਇੱਕ ਸ਼ੌਕ ਤੁਹਾਨੂੰ ਹੋਰ ਵੀ ਹੈ, ਕੀਰਤਨ ਵੀ ਕਰ ਲੈਂਦੇ ਹੋ।
ਹਾਂਜੀ, ਕੀਰਤਨ ਵੀ ਕਰ ਲੈਂਦਾ ਜੀ, ਮੈਂ ਕਲਾਸੀਕਲ ਕੀਰਤਨ ਕਰਦਾ।
ਇਹ ਸਾਰੀਆਂ ਚੀਜ਼ਾਂ ਫਿਰ ਕਿੱਥੋਂ, ਕਿ ਕਲਾ ਇੱਕੋ ਹੀ ਹੈ, ਅੱਡੋ ਅੱਡੀ ਬਹਿਣਾ 'ਚ ਚਲੀ ਜਾਂਦੀ ਹੈ?
ਇਹ ਜੀ ਗੁਰੂ ਸਾਹਿਬ ਦੀ ਕਿਰਪਾ ਹੈ।
ਜੀ।
ਹਾਂ, ਇਹ 'ਚ ਮੈਂ ਕੁਛ ਨਹੀਂ ਕਹਿ ਸਕਦਾ। ਇਹ ਜਦੋਂ ਗੁਰੂ ਸਾਹਿਬ ਦੀ ਕਿਰਪਾ ਹੁੰਦੀ ਹੈ ਤਾਂ ਉਹ ਚਾਹਣ ਤਾਂ ਜੋ ਮਰਜ਼ੀ ਕਰਾ ਸਕਦੇ ਹੈ ਜੀ।
ਜੀ।
ਹਾਂਜੀ, ਇਹ ਉਹਨਾਂ ਨੂੰ ਮਤਲਬ ਮੈਂ ਛੇ ਮਹੀਨੇ ਹੀ ਕਲਾਸੀਕਲ ਸਿੱਖਿਆ ਸੀ ਔਰ ਉਸ ਤੋਂ ਬਾਅਦ ਫਿਰ ਮੈਂ ਕੰਪ ਆਪ ਦੀਆਂ ਕੰਪੋਜੀਸ਼ਨਾਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਅਤੇ ਹੁਣ ਮੈਂ ਤਕਰੀਬਨ ਤਿੰਨ ਸੌ ਤੋਂ ਉੱਪਰ ਸ਼ਬਦਾਂ ਦੀ ਕੰਪੋਜੀਸ਼ਨ ਮੈਂ ਬਣਾਈ ਹੋਈ ਜਿਹੜੀਆਂ ਮੈਂ ਆਪ ਗਾਉਂਦਾ, ਕਿਸੇ ਦੀ ਕਾਪੀ ਨਹੀਂ ਕਰਦਾ।
ਅੱਛਾ, ਇੰਨੀ ਤੁਹਾਡੀ ਕਾਬਲੀਅਤ ਹੈ ਕੈਲੀਗ੍ਰਾਫੀ ਦੇ ਵਿੱਚ, ਹੁਣ ਲੋਕਾਂ 'ਚ ਇੰਟਰਸਟ ਹੈਗਾ ਵੀ ਆਪਦੇ ਨਾਮ ਲਿਖਾਉਣ ਜਾਂ ਇਸ ਕੰਮਾਂ ਲਈ ਆਉਂਦੇ ਆ?
ਹਾਂਜੀ, ਮੇਰੇ ਤੋਂ ਬਹੁਤ ਜਾਣਿਆਂ ਨੇ ਨਾਮ ਲਿਖਾਏ ਹੈ ਜੀ, ਔਰ ਉਹਨਾਂ ਨੇ ਜਿਹੜੇ ਉਹਨਾਂ ਨੇ ਲਿਖਾਇਆ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਅਹੁਦਿਆਂ 'ਤੇ ਨੇ। ਔਰ ਜਿਸ ਤਰ੍ਹਾਂ ਹੁਣ ਇੱਥੇ ਮੋਗੇ ਦੇ ਡੀ ਸੀ ਸਾਹਿਬ ਨੇ ਚਾਰ ਕੈਲੀਗ੍ਰਾਫੀ ਮੇਰੀਆਂ ਉਹਨਾਂ ਦੇ ਘਰ ਲੱਗੀਆਂ ਹੋਈਆਂ ਨੇ, ਹੁਣ ਸ ਸਪੀਕਰ ਸਾਹਿਬ ਦੇ ਘਰ ਲੱਗੀਆਂ ਹੋਈਆਂ, ਮਾਨ ਸਾਹਿਬ ਦਾ ਮੇਰੇ ਕੋਲ ਨਾਮ ਲਿਖਿਆ ਪਿਆ, ਉਹਨਾਂ ਨੂੰ ਦੇਣਾ ਸੀ, ਉਹ ਹਜੇ ਮੌਕਾ ਨਹੀਂ ਬਣ ਸਕਿਆ। ਅਤੇ ਇਸ ਤਰ੍ਹਾਂ ਕਰਕੇ ਉਹ ਮੈਂ ਕਈ ਜਿਹੜੇ ਸਾਹਿਤਕਾਰ ਨੇ ਉਹਨਾਂ ਨੇ ਇੱਕ ਗੱਲ ਪੁੱਛਦਾ ਹੁੰਦਾ, ਤੁਸੀਂ ਇੰਨੇ ਸਾਹਿਤਕਾਰ ਮਤਲਬ ਲਿਖਦੇ ਹੋ, ਕਰਦੇ ਹੋ, ਕਿਤਾਬਾਂ ਵੀ ਲਿਖਦੇ ਹੋ, ਸਾਰਾ ਕੁਛ ਕਰਦੇ, ਕੀ ਤੁਹਾਡੇ ਘਰ 'ਚ ਤੁਹਾਡੇ ਲਿਖੀ ਹੋਈ ਚੀਜ਼ ਕੋਈ ਤੁਹਾਡੀ ਦੀਵਾਰ 'ਤੇ ਜਾਂ ਕੋਈ ਕਿਸੇ 'ਤੇ ਹੈ? ਜਦੋਂ ਕਹਿੰਦੇ ਨਹੀਂ, ਫਿਰ ਉਹ ਕਹਿੰਦੇ, ਫਿਰ ਮੈਨੂੰ ਕਹਿੰਦੇ ਹੋਏ ਨਾਮ ਲਿਖ ਕੇ ਦਿਓ ਸਾਨੂੰ, ਜਾਂ ਸਾਡੀ ਕੋਈ ਕਵਿਤਾ ਦੇ ਮ ਬੋਲ ਲਿਖ ਕੇ ਦਿਓ, ਉਹ ਮੇਰੇ ਤੋਂ ਲਿਖਾਉਂਦੇ ਆ। ਇਸ ਤਰ੍ਹਾਂ ਕਰਕੇ ਫਿਰ ਮੈਂ ਉਹਨਾਂ ਨੂੰ ਕੋਈ ਥੋਟਸ ਲਿਖ ਕੇ ਦਿੰਦਾ, ਉਹਨਾਂ ਦੇ ਨਾਮ ਲਿਖ ਕੇ ਦਿੰਦਾ, ਜਾਂ ਜਿਸ ਤਰ੍ਹਾਂ ਉਹ ਚਾਹਣ ਉਸ ਤਰ੍ਹਾਂ ਦੇ ਮੈਂ ਉਸ ਚੀਜ਼ ਨੂੰ ਉਹਨਾਂ ਨੂੰ ਲਿਖ ਕੇ ਦਿੰਦਾ ਅਤੇ ਔਰ ਉਹ ਦੀਵਾਰ 'ਤੇ ਲਗਾਉਂਦੇ ਆ ਬਕਾਇਦਾ, ਜਿਹੜੀ ਕਿ ਹਮੇਸ਼ਾ ਵਾਸਤੇ ਲੱਗੀ ਰਹਿੰਦੀ ਹੈ।
ਬਹੁਤ ਚੰਗਾ ਲੱਗਾ ਤੁਹਾਡੇ ਨਾਲ ਗੱਲਬਾਤ ਕਰਕੇ ਤੇ ਉਮੀਦ ਕਰਦੇ ਹਾਂ ਇਹ ਚੀਜ਼ ਨੂੰ ਦਾ ਜਿਹੜਾ ਛਿੱਟਾ ਹੈ ਤੁਸੀਂ ਅੱਗੇ ਦਿੰਦੇ ਰਹੋਗੇ ਤੇ ਤੁਹਾਡੀ ਕਲਾ ਇਸ ਤਰ੍ਹਾਂ ਹੀ ਉੱਭਰਦੀ ਰਹੂਗੀ।
ਹਾਂਜੀ,
ਟਾਈਮ ਦੇਣ ਲਈ ਬਹੁਤ ਸ਼ੁਕਰੀਆ, ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਇੱਕ ਗੱਲ ਮੈਂ ਜ਼ਰੂਰ ਕਹਾਂਗਾ ਵੀ ਅੱਜ ਕੱਲ੍ਹ ਜਿਹੜੇ ਬੱਚੇ ਜਾਂ ਵੱਡੇ ਵੀ, ਇਸ ਉਮਰ ਦੀ ਕੋਈ ਹੱਦ ਨਹੀਂ, ਕਿਉਂਕਿ ਮੈਂ ਵੀ ਹੁਣ ਮੇਰੀ ਉਮਰ ਸਤਾਹਠ ਸਾਲ ਦੀ ਹੈ ਅਤੇ ਮੈਂ ਵੀ ਸੱਤ ਅੱਠ ਸਾਲ ਤੋਂ ਸ਼ੁਰੂ ਕੀਤਾ ਸੀ ਕੰਮ, ਇਹ 'ਚ ਉਮਰ ਦੀ ਕੋਈ ਹੱਦ ਨਹੀਂ ਹੁੰਦੀ। ਮੈਂ ਇਹ ਕਹਿਣਾ ਚਾਹਾਂਗਾ ਕਿ ਪੰਜਾਬੀ ਨੂੰ ਪ੍ਰਫੁੱਲਤ ਕਰਨ ਲਈ ਤੁਸੀਂ ਜਿੰਨਾ ਵੀ ਕਰ ਸਕਦੇ ਹੋ ਵੱਧ ਤੋਂ ਵੱਧ ਕਰੋ। ਪੰਜਾਬ, ਪੰਜਾਬੀਅਤ ਅਤੇ ਪੰਜਾਬੀਅਤ ਲਈ ਤੁਸੀਂ ਵੱਧ ਤੋਂ ਵੱਧ ਜ਼ੋਰ ਲਗਾਓ। ਇਸ 'ਚ ਕੋਈ ਬਹੁਤ ਹੀ ਅੱਗੇ ਸੰਭਾਵਨਾਵਾਂ ਨੇ ਜਿਨ੍ਹਾਂ ਨੂੰ ਅਸੀਂ ਕਰ ਸਕਦੇ ਹਾਂ ਬੱਚਿਆਂ ਵਾਸਤੇ। Yes, I we can do it, ਅਸੀਂ ਇਸ ਨੂੰ ਕਰ ਸਕੀਏ।
ਬਹੁਤ ਧੰਨਵਾਦ।
ਹਾਂਜੀ, thank you ਜੀ, ਬਹੁਤ ਬਹੁਤ ਧੰਨਵਾਦ ਜੀ।